ਅੱਜ ਸਾਡੇ ਪਿੰਡ ਦੇ ਵਿੱਚ ਬਹੁਤ ਮੰਦਭਾਗੀ ਘਟਨਾ ਘਟੀ ਹੈ, ਜਿਹੜਾ ਕਿ ਇੱਕ ਨੌਜਵਾਨ 19 ਸਾਲ ਦਾ ਹਰਸ਼ਦੀਪ ਸਿੰਘ, ਪੁੱਤਰ ਨਰੇਸ਼ ਕੁਮਾਰ, ਮਿਲਟਰੀ ਦੇ ਵਿੱਚ ਹੌਲਦਾਰ ਹੈ, ਪਿੰਡ ਕਾਂਗੜ ਦਾ ਵਾਸੀ ਹੈ। ਇਹ ਜਿਹੜੀ ਘਟਨਾ ਘਟੀ ਹੈ, ਇਹ ਸਾਡੇ ਸਾਰਿਆਂ ਵਾਸਤੇ ਬਹੁਤ ਦੁਖਦਾਈ ਘਟਨਾ ਹੈ, ਸਾਡੇ ਇਲਾਕੇ ਵਾਸਤੇ ਵੀ, ਸਾਡੇ ਪਿੰਡ ਵਾਸਤੇ ਵੀ। ਔਰ ਪਰਿਵਾਰ ਨੇ ਜਿਹੜਾ ਹੈ, ਉਹਨਾਂ ਦੇ ਇਹ ਘਟਨਾ ਘਟਣ ਤੋਂ ਬਾਅਦ ਇੱਕ ਬਹੁਤ ਬੜਾ ਉਪਰਾਲਾ ਵੀ ਕੀਤਾ ਹੈ ਕਿ ਜਿਹੜਾ ਉਹਨਾਂ ਦੇ ਸਰੀਰ ਦੇ ਅੰਗ ਦਾਨ ਕੀਤੇ ਹੈ, ਉਹਦੇ ਵਾਸਤੇ ਵੀ ਇੱਕ ਪਰਿਵਾਰ ਵਾਸਤੇ ਬਹੁਤ ਮਾਣ ਵਾਲੀ ਗੱਲ ਹੈ ਔਰ ਸਾਡੇ ਨਗਰ ਦਾ ਵੀ ਉਸ ਗੱਲ ਦੇ ਨਾਲ ਬਹੁਤ ਬੜਾ ਮਾਣ ਹੈ। ਔਰ ਸਾਨੂੰ ਸਾਰਿਆਂ ਨੂੰ ਇੱਕ ਥੋੜ੍ਹੀ ਜਿਹੀ ਹੋਰ ਸੋਚ ਰੱਖਣੀ ਚਾਹੀਦੀ ਹੈ, ਸਾਰਿਆਂ ਨੂੰ ਉਪਰਾਲਾ ਕਰਨਾ ਚਾਹੀਦਾ ਹੈ ਕਿ ਜਿਹੜੀ ਟ੍ਰੈਫਿਕ ਹੈ, ਉਹਦਾ ਬਿਲਕੁਲ ਸਾਨੂੰ ਧਿਆਨ ਦੇਣਾ ਚਾਹੀਦਾ ਹੈ। ਔਰ ਜੇ ਅਸੀਂ ਬਾਈਕ 'ਤੇ ਜਾਂਦੇ ਹਾਂ ਤਾਂ ਵੀ ਸਾਨੂੰ ਆਪਣੇ ਉਹਦੇ ਕੰਟਰੋਲ ਦੇ ਵਿੱਚ ਚਲਾਉਣਾ ਚਾਹੀਦਾ ਹੈ ਔਰ ਜੇ ਕੋਈ ਸਾਥੀ ਸਾਡਾ ਸਾਨੂੰ ਪਾਸ ਕਰਦਾ ਹੈ, ਉਹਨੂੰ ਵੀ ਸਾਡਾ ਧਿਆਨ ਰੱਖਣਾ ਚਾਹੀਦਾ ਹੈ। ਔਰ ਦੂਸਰਾ ਨੰਬਰ ਬੇਨਤੀ ਇਹ ਹੈ ਕਿ ਰੋਡਾਂ ਦੇ ਨਾਲ ਅਸੀਂ ਗੱਡੀਆਂ ਖੜ੍ਹੀਆਂ ਕਰ ਦਿੰਦੇ ਹਾਂ ਜਾਂ ਕੋਈ ਨਾ ਕੋਈ ਸਮਾਨ ਰੱਖ ਦਿੰਦੇ ਹਾਂ, ਇਹਦੇ ਨਾਲ ਵੀ ਬਹੁਤ ਹਾਦਸੇ ਜਿਹੜੇ ਆ ਉਹ ਹੁੰਦੇ ਆ। ਔਰ ਇਸ ਕਰਕੇ ਇਹ ਸਾਰੇ ਹੀ ਇਲਾਕੇ ਦੇ ਲੋਕਾਂ ਨੂੰ ਵੀ ਇਸ ਗੱਲ ਬਾਰੇ ਧਿਆਨ ਦੇਣਾ ਚਾਹੀਦਾ ਹੈ ਔਰ ਇਹਨਾਂ ਨਿਯਮਾਂ ਦੀ ਪਾਲਣਾ ਕਰਨੀ ਚਾਹੀਦੀ ਹੈ। ਮੈਂ ਬਲਦੇਵ ਰਾਜ ਚੌਹਾਨ, ਪਿੰਡ ਕਾਂਗੜ, ਸਰਪੰਚ।
ਨੌਜਵਾਨ ਸਿਰਫ ਉਮਰ 19 ਸਾਲ ਅਰਸ਼ਦੀਪ, ਜਿਨ੍ਹਾਂ ਦੇ ਪਿਤਾ ਨਰੇਸ਼ ਧੀਮਾਨ ਲਾਡੀ ਜੀ ਕਾਂਗੜ ਤੋਂ ਭਾਰਤੀ ਫੌਜ ਵਿੱਚ ਹੌਲਦਾਰ ਹੈ। ਇਹਨਾਂ ਦੇ ਬੇਟੇ ਨੇ ਆਪਣੀ ਜ਼ਿੰਦਗੀ ਬੇਸ਼ੱਕ ਚਲੀ ਗਈ ਦਰਦਨਾਕ ਹਾਦਸੇ ਵਿੱਚ, ਪਰਿਵਾਰ ਲਈ ਵੱਡਾ ਘਾਟਾ ਹੈ, ਮਾਤਾ ਪਿਤਾ ਲਈ, ਭੈਣ ਲਈ ਬਹੁਤ ਵੱਡਾ ਘਾਟਾ ਹੈ, ਉਹਦੇ ਦੋਸਤਾਂ, ਮਿੱਤਰਾਂ, ਪਰਿਵਾਰਕ ਮੈਂਬਰਾਂ, ਰਿਸ਼ਤੇਦਾਰਾਂ ਲਈ ਇਹ ਅਸਹਿਣੀय ਦੁੱਖ ਹੈ। ਪਰ ਦੇਖੋ, ਇਸ ਪ੍ਰਕਾਰ ਪਰਿਵਾਰ ਦਾ ਕਿੱਡਾ ਬੜਾ ਉੱਦਮ ਹੈ ਕਿ ਨੌਜਵਾਨ ਦੀ ਮੌਤ ਤੋਂ ਬਾਅਦ ਉਸਦੇ ਬੇਸ਼ਕੀਮਤੀ ਅੰਗ, ਜਿਹਦੇ ਨਾਲ ਪੰਜ ਜਾਨਾਂ ਜਿਹੜੀਆਂ ਦੁਬਾਰਾ ਉਹ ਵੀ ਭਾਰਤੀ ਫੌਜ ਦੇ ਜਵਾਨਾਂ ਦੇ ਕੰਮ ਆਏ ਨੇ, ਜਿਹਦੇ ਵਿੱਚ ਉਹਨਾਂ ਨੇ ਹਾਰਟ ਉਹਦਾ, ਦੋਏ ਅੱਖਾਂ, ਦੋਏ ਕਿਡਨੀਆਂ, ਚਾਰ ਚੀਜ਼ਾਂ। ਇਹਨਾਂ ਵਿੱਚੋਂ ਅੱਖਾਂ ਤੇ ਕਿਡਨੀਆਂ ਚੰਡੀ ਮੰਦਰ ਦੇ ਸਟਾਫ ਵੱਲੋਂ ਟਰਾਂਸਪਲਾਂਟ ਵੀ ਕਰ ਦਿੱਤੀਆਂ ਗਈਆਂ, ਜੋ ਪਤਾ ਚੱਲਿਆ ਹੈ। ਚਾਰ ਜ਼ਿੰਦਗੀਆਂ ਰੁਸ਼ਨਾ ਗਿਆ ਜਾਂਦਾ ਜਾਂਦਾ। ਹਾਰਟ ਟਰਾਂਸਪਲਾਂਟ ਦੇ ਵਿੱਚ ਥੋੜ੍ਹੀ ਜਿਹੀ ਕਹਿ ਲਈਏ ਅਸੀਂ, ਪਰਿਵਾਰ ਵੱਲੋਂ ਤਾਂ ਕੋਈ ਢਿੱਲ ਨਹੀਂ ਸੀਗੀ, ਪਰ ਸਿਸਟਮਾਂ ਦੀ ਅੱਜ ਕੱਲ੍ਹ ਹਜੇ ਇੰਨੀ ਘਾਟ ਹੈ ਕਿ ਉਹ ਹਜੇ ਸਫਲਤਾਪੂਰਵਕ ਟਰਾਂਸਪਲਾਂਟ ਨਹੀਂ ਕਰ ਪਾਏ। ਉਹਦਾ ਇੱਕ ਸਮਾਂ ਹੁੰਦਾ ਹੈ। ਖੈਰ, ਇਹਨਾਂ ਨੇ ਤਾਂ ਪੰਜੇ ਚੀਜ਼ਾਂ ਦਾਨ ਕੀਤੀਆਂ। ਸੋ ਪਰਮਾਤਮਾ ਇਸ ਵੇਲੇ, ਇਸ ਘੜੀ ਦੇ ਵਿੱਚ, ਐਨੇ ਦੁੱਖ ਦੇ ਵਿੱਚ ਐਡੇ ਬੜੇ ਉੱਦਮ ਦੇ ਲਈ ਜਿੱਥੇ ਪਰਿਵਾਰ ਦੇ ਅਸੀਂ ਸਾਰੇ ਹੀ ਧੰਨਵਾਦੀ ਵੀ ਹੈ, ਇਸ ਦੁੱਖ ਦੀ ਘੜੀ 'ਚ ਉਹਨਾਂ ਦੇ ਨਾਲ ਵੀ ਖੜ੍ਹੇ ਆ, ਉੱਥੇ ਇੱਕ ਮੈਸੇਜ ਵੀ ਹੈ ਕਿ ਐਦਾਂ ਦੀ ਘੜੀ ਵਿੱਚ ਵੀ ਦੂਜਿਆਂ ਦੀ ਜਾਨ ਬਚਾਉਣ ਨੂੰ ਇਹਨਾਂ ਪਰਿਵਾਰਾਂ ਤੋਂ ਸਾਨੂੰ ਸੇਧ ਲੈਣ ਦੀ ਲੋੜ ਹੈ। ਔਰ ਇਸ ਦੁੱਖ ਦੀ ਘੜੀ ਵਿੱਚ ਪਰਮਾਤਮਾ ਇਹਨਾਂ ਦੇ ਉੱਤੇ ਇਹਨਾਂ ਨੂੰ ਇਹ ਸਾਰਾ ਹੀ ਭਾਣਾ ਮੰਨਣ ਦਾ ਬਲ ਬਖਸ਼ੇ। ਔਰ ਜਿੰਨੇ ਵੀ ਮੇਰੇ ਨੌਜਵਾਨ ਸਾਥੀ ਵੀਰ ਹੈ, ਹੋਰ ਵੀ ਲੋਕ ਹੈ, ਟ੍ਰੈਫਿਕ ਨਿਯਮਾਂ ਨੂੰ ਲੈ ਕੇ ਥੋੜ੍ਹਾ ਜਿਹਾ ਸਜਗ ਹੋਣ ਦੀ ਲੋੜ ਹੈ। ਲੋਕਲ ਲੈਵਲ 'ਤੇ ਤਾਂ ਟ੍ਰੈਫਿਕ ਘੱਟ ਹੁੰਦੀ ਹੈ, ਜਦੋਂ ਅਸੀਂ ਥੋੜ੍ਹਾ ਜਿਹਾ ਅੱਗੇ ਪਿੱਛੇ ਨਿਕਲਦੇ ਹਾਂ ਤਾਂ ਸਾਨੂੰ ਸਾਰੇ ਟ੍ਰੈਫਿਕ ਨਿਯਮਾਂ ਨੂੰ ਹਰ ਵੇਲੇ ਪਾਲਣਾ ਕਰਨੀ ਚਾਹੀਦੀ ਹੈ, ਤਾਂ ਕਿ ਅਜਿਹਾ ਹਾਦਸਾ ਫਿਰ ਨਾ ਹੋਵੇ, ਕਿਸੇ ਮਾਂ ਦਾ ਪੁੱਤ ਨਾ ਵਿਛੜੇ।